ਪੰਜਾਬ ਟਾਕਸ ਦੇ ਯੂਟਿਊਬ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਬੀਤੇ ਦਿਨੀ ਹਾਲ ਹੀ ਵਿੱਚ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਐਮਪੀ ਬਣੀ ਕੰਗਣਾ ਰਣੌਤ, ਜੋ ਕਿ ਆਪਣੇ ਸਹੁੰ ਚੁੱਕ ਸਮਾਗਮ ਵਿੱਚ ਪਹੁੰਚਣ ਲਈ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਰਵਾਨਾ ਹੋ ਰਹੀ ਸੀ, ਉਸੇ ਦੌਰਾਨ ਚੰਡੀਗੜ੍ਹ ਏਅਰਪੋਰਟ ਤੇ C I S F ਦੀ ਇੱਕ ਨੌਜਵਾਨ ਲੜਕੀ ਕੁਲਵਿੰਦਰ ਕੌਰ ਵੱਲੋਂ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ ਗਿਆ। ਤੇ C I S F ਦੀ ਜਵਾਨ ਕੁਲਵਿੰਦਰ ਕੌਰ ਨੇ ਕਿਹਾ ਕਿ ਉਹ ਫਾਰਮਰ ਪ੍ਰੋਟੈਸਟ ਦੀ ਸਮਰਥਕ ਹੈ ਤੇ ਉਸ ਨੂੰ ਫਾਰਮਰ ਪ੍ਰੋਟੈਸਟ ਦੌਰਾਨ ਕੰਗਣਾ ਰਣੌਤ ਦੇ ਦਿੱਤੇ ਗਏ ਬਿਆਨ ਨਾਲ ਰੋਸ ਸੀ। ਕੁਲਵਿੰਦਰ ਕੌਰ ਦਾ ਕਹਿਣਾ ਹੈ ਕਿ ਫਾਰਮਰ ਪ੍ਰੋਟੈਸਟ ਵਿੱਚ ਮੇਰੀ ਮਾਂ ਵੀ ਸ਼ਾਮਿਲ ਸੀ। ਇਸ ਘਟਨਾ ਤੋਂ ਬਾਅਦ ਕੰਗਣਾ ਰਣੌਤ ਇੱਕ ਵੀਡੀਓ ਸਾਂਝੀ ਕਰਦੀ ਹੈ, ਜਿਸ ਵਿੱਚ ਕੰਗਣਾ ਕਹਿੰਦੀ ਹੈ ਕਿ ਪੰਜਾਬ ਵਿੱਚ ਆਤੰਕਵਾਦ ਤੇ ਉਗਰਵਾਦ ਵੱਧ ਰਿਹਾ ਹੈ।
इसने बयान दिया था ना कि सौ सौ रुपए के लिए बैठी है वहाँ पे, ये बैठी थी वहाँ पे, मेरी माँ बैठी थी उस टाइम जब इसने बयान दिया था।
आज चंडीगढ़ एयरपोर्ट पे जो हादसा हुआ वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी C I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
ਤੇ ਇਸੇ ਘਟਨਾ ਦੇ ਸੰਬੰਧ ਵਿੱਚ ਹਰਨੇਕ ਸਿੰਘ ਨਿਊਜ਼ੀਲੈਂਡ, ਜੋ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸਮਰਥਕ ਹਨ, ਉਹਨਾਂ ਨੇ ਵੀ ਆਪਣੇ ਪੇਜ ਉੱਤੇ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਸਭ ਤੋਂ ਪਹਿਲੀ ਪੋਸਟ ਵਿੱਚ ਉਹ ਲਿਖਦੇ ਹਨ, ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਪੰਜਾਬ ਦੀ ਧੀ ਨਹੀਂ ਬਲਕਿ ਮੂਰਖ ਹੈ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਉਹ ਲਿਖਦੇ ਹੈ, ਗੁਲਾਮ ਬਿਰਤੀ ਮਤਲਬ ਕਿ ਪਛੜੇਪਨ ਦਾ ਅਹਿਸਾਸ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਹਰਨੇਕ ਸਿੰਘ ਨਿਊਜ਼ੀਲੈਂਡ ਲਿਖਦੇ ਆ, ਕੰਗਨਾ ਦੀ ਬੀਤੇ ਸਮੇਂ ਦੀ ਸਟੇਟਮੈਂਟ ਦਾ ਬਦਲਾ ਲੈਣ ਲਈ ਚੰਡੀਗੜ੍ਹ ਏਅਰਪੋਰਟ ਤੇ ਮਾਰੇ ਗਏ ਥੱਪੜ ਤੋਂ ਬਾਅਦ ਮਨ ਵਿੱਚ ਸਵਾਲ ਆਇਆ ਕਿ ਕਦੇ ਵੀ ਇੰਦਰਾ ਗਾਂਧੀ ਦਾ ਕਤਲ ਕਰਨ ਵਾਲੇ ਸਤਵੰਤ ਸਿੰਘ ਜਾਂ ਬੇਅੰਤ ਸਿੰਘ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨਾਲ ਦਿੱਲੀ ਏਅਰਪੋਰਟ ਤੇ ਕੋਈ ਵੀ ਬਦਸਲੂਕੀ ਹੋਈ ਆ। ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਇਸ ਕੁੜੀ ਦੀ ਸਹਾਇਤਾ ਕਰਨ ਵਾਲੇ ਪੜ੍ਹੇ ਲਿਖੇ ਪੰਜਾਬੀ ਵੀ ਇਹ ਗੱਲ ਭੁੱਲ ਜਾਂਦੇ ਨੇ ਕਿ ਇਸ ਤਰ੍ਹਾਂ ਦੀਆਂ ਹੋਸੀਆਂ ਤੇ ਫੁਕਰੀਆਂ ਕੁੜੀਆਂ ਉਹਨਾਂ ਦੇ ਧੀਆਂ ਦੇ ਫਿਊਚਰ ਨੂੰ ਦਾਅ ਤੇ ਲਾ ਦਿੰਦੀਆਂ ਨੇ, ਖਾਸ ਕਰਕੇ ਸਰਕਾਰੀ ਜੌਬ ਲਈ। ਬਸ ਇੱਥੇ ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਇੱਦਾਂ ਦੀਆਂ ਕੁੜੀਆਂ ਦੀਆਂ ਕਰੀਆਂ ਗਈਆਂ ਗਲਤੀਆਂ ਦੀ ਸਜ਼ਾ ਅੱਗੇ ਫਿਊਚਰ 'ਚ ਵੱਡੀਆਂ ਜੌਬਾਂ ਵੱਡੇ ਲੈਵਲ ਤੱਕ ਪਹੁੰਚਣ ਵਾਸਤੇ ਤੁਹਾਡੀਆਂ ਧੀਆਂ ਨੂੰ ਭੁਗਤਣੀਆਂ ਪੈਣੀਆਂ ਨੇ। ਜਦੋਂ ਅਗਲਿਆਂ ਨੇ ਕਾਨੂੰਨ ਬਣਾ ਤਾ ਤੇ ਪੰਜਾਬੀ ਕੁੜੀਆਂ ਮੁੰਡਿਆਂ ਵਾਸਤੇ ਨੌਕਰੀ ਬੰਦ ਕਰਤੀ, ਥੋੜ੍ਹਾ ਜਿਹਾ ਤਾਂ ਅਕਲ ਨੂੰ ਹੱਥ ਮਾਰਿਆ ਕਰੋ। ਕੀ ਵਿਗਾੜ ਲਿਆ ਇੱਕ ਥੱਪੜ ਮਾਰ ਕੇ ਕੰਗਣਾ ਰਣੌਤ ਦਾ? ਕੀ ਵਿਗਾੜ ਲਿਆ ਸੀ ਕੇਜਰੀਵਾਲ ਦੇ ਕਮੀਜ਼ ਤੇ ਸ਼ਾਹੀ ਗੇਰ ਕੇ? ਕੀ ਵਿਗਾੜ ਲਿਆ ਸੀ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਮਾਰ ਕੇ ਪੰਜਾਬੀਆਂ ਨੇ? ਉਹਦੇ ਬਦਲੇ 'ਚ ਜੋ ਪੰਜਾਬ ਮਿਲਿਆ ਉਹ ਨਾ ਭੁੱਲਿਆ ਕਰੋ, ਯਾਦ ਰੱਖਿਆ ਕਰੋ ਯਾਰ, ਦਿੱਲੀ ਦੇ ਵਿੱਚ ਬਣੀ ਹੋਈ ਵਿਧਵਾ ਕਲੋਨੀ। ਇਸ ਤੋਂ ਅੱਗੇ ਹਰਨੇਕ ਸਿੰਘ ਨਿਊਜ਼ੀਲੈਂਡ ਨੇ ਇੱਕ ਹੋਰ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਹਨ, ਥੱਪੜ ਦੀ ਗੱਲ ਚੱਲੀ ਹੈ, ਹੁਣ ਇਹ ਚੱਲਦਾ ਰਹੇਗਾ। ਉਹਨਾਂ ਦੇ ਇੱਥੋਂ ਪਿਆ, ਸਾਡੇ ਉੱਥੇ ਪੈ ਸਕਦਾ। ਇਹ ਸਿਲਸਿਲਾ ਸ਼ੁਰੂ ਹੋ ਗਿਆ, ਹੁਣ ਚੱਲਦਾ ਹੀ ਰਹੇਗਾ। ਉਸਨੇ ਸਾਡੀ ਮਾਂ ਨੂੰ ਵਿਕਾਊ ਕਿਹਾ, ਕਹੇ ਵੀ ਕਿਉਂ ਨਾ, ਇਹਨਾਂ ਮਾਵਾਂ ਨੇ ਹੀ ਇਹਨਾਂ ਦੀ ਹਕੂਮਤ ਨੂੰ ਸਦਮੇ 'ਚ ਰੱਖਿਆ। ਵਿਕਾਊ ਕਹਿਣ, ਅੱਤਵਾਦੀ ਕਹਿਣ, ਇਹ ਕੋਈ ਸੱਚ ਨਹੀਂ, ਬਲਕਿ ਉਹਨਾਂ ਦੀ ਚੀਖ ਸੀ। ਉਸਦੇ ਕੰਮ ਸੀ ਥੱਪੜ ਖਾਣ ਵਾਲੇ, ਠੀਕ ਆ, ਪਰ ਇਹ ਥੱਪੜ ਨਹੀਂ ਚਾਹੀਦਾ ਉਸਨੂੰ। ਇਹੋ ਜਿਹੇ ਥੱਪੜ ਮਿਲਣ, ਉਸਦੇ ਲਈ ਇਹ ਲੋਕ ਅਰਦਾਸ ਕਰਦੇ ਕਿ ਹਰ ਰੋਜ਼ ਮਿਲੇ। ਉਹ ਪੁੱਠਾ ਬੋਲਦੀ ਸੀ, ਪਤਾ, ਪਰ ਉਹ ਬੋਲੇ ਵੀ ਕਿਉਂ ਨਾ, ਤੰਗ ਸੀ ਬਹੁਤ, ਉਸ ਤੋਂ ਬਰਦਾਸ਼ਤ ਨਹੀਂ ਸੀ ਇਹ ਲੋਕ ਹਾਰਦਾ ਬੰਦਾ ਕੀ ਨਹੀਂ ਕਰਦਾ। ਸਾਨੂੰ ਅੱਤਵਾਦੀ ਪਹਿਲਾਂ ਕਹਿੰਦੀ ਸੀ ਤੇ ਹੁਣ ਥੱਪੜ ਖਾ ਕੇ ਫੇਰ ਕਹਿ ਗਈ। ਜਿੱਤ ਕੀਹਦੀ ਤੇ ਹਾਰ ਕੀਹਦੀ ਤੁਹਾਡੇ ਤੋਂ ਜੋੜ ਤੋੜ ਨਹੀਂ ਹੋਣ। ਤੁਸੀਂ ਫੋਕਾ ਮਾਣ ਕਰ ਰਹੇ ਹੋ। ਸੰਸਾਰ ਪੱਧਰ ਤੇ ਪੰਜਾਬੀਆਂ ਦਾ ਅਕਸ ਕਿਵੇਂ ਦਾ ਬਣਿਆ ਹੋਣਾ। ਕੁਲਵਿੰਦਰ ਕੌਰ ਪੰਜਾਬ ਦੀ ਧੀ, ਪੰਜਾਬ ਦੀ ਸ਼ੇਰਨੀ, ਪੰਜਾਬ ਦੀ ਮਾਈ ਭਾਗੋ। ਰੁਕੋ, ਬਹੁਤ ਜਲਦ ਇਹ ਖਿਤਾਬ ਦੇਣ ਵਾਲੇ ਗਊ ਤੇ ਲਿਆ ਕੇ ਮੁੱਦਾ ਠੰਡਾ ਕਰਕੇ ਘਰੇ ਬੈਠ ਜਾਣਗੇ। ਭੁਗਤਦੀ ਸ਼ੇਰਨੀ ਤੇ ਉਸਦਾ ਪਰਿਵਾਰ। ਗੱਲ ਦਾ ਜਵਾਬ ਗੱਲ ਹੋਵੇ, ਗਾਲ੍ਹ ਨਹੀਂ, ਕਹਿਣ ਵਾਲੇ ਵੀ ਥੱਪੜ ਨੂੰ ਸਹੀ ਦੱਸ ਰਹੇ ਨੇ। ਆਓ ਅਰਦਾਸ ਕਰੀਏ ਸਾਡੇ ਦੋਸਾਂਝ, ਗਿੱਪੀ, ਸਿੱਪੀ, ਬੱਬੂ ਦੋਰਾਹੇ ਕਿਸੇ ਨੂੰ ਵੀ ਉੱਧਰ ਗਿਆਂ ਨੂੰ ਇਹ ਥੱਪੜ ਨਾ ਮਿਲੇ, ਦਿਲੋਂ ਅਰਦਾਸ ਕਰੀਏ। ਇਸ ਘਟਨਾ ਤੇ ਇਹਨਾਂ ਪੋਸਟਾਂ ਦੇ ਬਾਰੇ ਵਿੱਚ ਤੁਹਾਡੇ ਸਭ ਦੇ ਕੀ ਵਿਚਾਰ ਹਨ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।